ਤੁਹਾਨੂੰ ਬੇਨਤੀ ਕਰਦੇ ਹਾਂ ਕਿ ਅਜਿਹੀਆਂ ਖੁਸ਼ੀਆਂ ਦੇ ਮੌਕੇ ਤੇ ਉਹਨਾਂ ਨੂੰ ਯਾਦ ਕਰ ਲਿਆ ਕਰੋ ਟਾਈਮ ਕੱਢ ਕੇ, ਜਿਨ੍ਹਾਂ ਨੇ ਆਪਾਂ ਨੂੰ ਇਹ ਖੁਸ਼ੀਆਂ ਭਰਾ ਦਿਨ ਵੇਖਣ ਨੂੰ ਦਿੱਤਾ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਜੇ ਕਿਤੇ ਕੁਰਬਾਨੀ ਨਾ ਦਿੰਦੇ, ਸ਼ਹਾਦਤ ਨਾ ਦਿੰਦੇ, ਤਾਂ ਇਹ ਮੌਕਾ ਮੇਰੇ ਖਿਆਲ 'ਚ ਤਾਂ ਆਪਣੇ ਹੱਥ ਕਦੇ ਆਉਣਾ ਹੀ ਨਹੀਂ ਸੀਗਾ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਸ਼ਹਾਦਤ ਦਿੱਤੀ ਤਾਂ ਆਪਾਂ ਇਹ ਖੁਸ਼ੀਆਂ ਭਰੇ ਦਿਨ ਵੇਖਣ ਯੋਗ ਹੋਏ ਹਾਂ। ਸੋ ਟਾਈਮ ਕੱਢ ਕੇ ਥੋੜਾ ਜਿਹਾ ਉਹਨਾਂ ਨੂੰ ਵੀ ਕਦੇ ਯਾਦ ਕਰ ਲਿਆ ਕਰੋ ਜੀ। ਸੰਗਤ ਨੂੰ ਬੇਨਤੀ ਹੈ। ਤੁਹਾਨੂੰ ਬੇਨਤੀ ਕਰਦੇ ਹਾਂ ਕਿ ਅਜਿਹੀਆਂ ਖੁਸ਼ੀਆਂ ਦੇ ਮੌਕੇ ਤੇ ਉਹਨਾਂ ਨੂੰ ਯਾਦ ਕਰ ਲਿਆ ਕਰੋ ਟਾਈਮ ਕੱਢ ਕੇ, ਜਿਨ੍ਹਾਂ ਨੇ ਆਪਾਂ ਨੂੰ ਇਹ ਖੁਸ਼ੀਆਂ ਭਰਾ ਦਿਨ ਵੇਖਣ ਨੂੰ ਦਿੱਤਾ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਜੇ ਕਿਤੇ ਕੁਰਬਾਨੀ ਨਾ ਦਿੰਦੇ, ਸ਼ਹਾਦਤ ਨਾ ਦਿੰਦੇ, ਤਾਂ ਇਹ ਮੌਕਾ ਮੇਰੇ ਖਿਆਲ 'ਚ ਤਾਂ ਆਪਣੇ ਹੱਥ ਕਦੇ ਆਉਣਾ ਹੀ ਨਹੀਂ ਸੀਗਾ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਸ਼ਹਾਦਤ ਦਿੱਤੀ ਤਾਂ ਆਪਾਂ ਇਹ ਖੁਸ਼ੀਆਂ ਭਰੇ ਦਿਨ ਵੇਖਣ ਯੋਗ ਹੋਏ ਹਾਂ। ਸੋ ਟਾਈਮ ਕੱਢ ਕੇ ਥੋੜਾ ਜਿਹਾ ਉਹਨਾਂ ਨੂੰ ਵੀ ਕਦੇ ਯਾਦ ਕਰ ਲਿਆ ਕਰੋ ਜੀ। ਸੰਗਤ ਨੂੰ ਬੇਨਤੀ ਹੈ। ਤੁਹਾਨੂੰ ਬੇਨਤੀ ਕਰਦੇ ਹਾਂ ਕਿ ਅਜਿਹੀਆਂ ਖੁਸ਼ੀਆਂ ਦੇ ਮੌਕੇ ਤੇ ਉਹਨਾਂ ਨੂੰ ਯਾਦ ਕਰ ਲਿਆ ਕਰੋ ਟਾਈਮ ਕੱਢ ਕੇ, ਜਿਨ੍ਹਾਂ ਨੇ ਆਪਾਂ ਨੂੰ ਇਹ ਖੁਸ਼ੀਆਂ ਭਰਾ ਦਿਨ ਵੇਖਣ ਨੂੰ ਦਿੱਤਾ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਜੇ ਕਿਤੇ ਕੁਰਬਾਨੀ ਨਾ ਦਿੰਦੇ, ਸ਼ਹਾਦਤ ਨਾ ਦਿੰਦੇ, ਤਾਂ ਇਹ ਮੌਕਾ ਮੇਰੇ ਖਿਆਲ 'ਚ ਤਾਂ ਆਪਣੇ ਹੱਥ ਕਦੇ ਆਉਣਾ ਹੀ ਨਹੀਂ ਸੀਗਾ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਸ਼ਹਾਦਤ ਦਿੱਤੀ ਤਾਂ ਆਪਾਂ ਇਹ ਖੁਸ਼ੀਆਂ ਭਰੇ ਦਿਨ ਵੇਖਣ ਯੋਗ ਹੋਏ ਹਾਂ। ਸੋ ਟਾਈਮ ਕੱਢ ਕੇ ਥੋੜਾ ਜਿਹਾ ਉਹਨਾਂ ਨੂੰ ਵੀ ਕਦੇ ਯਾਦ ਕਰ ਲਿਆ ਕਰੋ ਜੀ। ਸੰਗਤ ਨੂੰ ਬੇਨਤੀ ਹੈ।